Amritsar ਤੋਂ ਇੱਕ ਮੰਦਭਾਗੀ ਖਬਰ ਆ ਰਹੀ ਹੈ। SGPC ਦਾ ਦਫ਼ਤਰ, ਜਿੱਥੇ ਮੁਲਾਜ਼ਮਾਂ ਦੇ ਵਿਚਾਲੇ ਆਪਸੀ ਝੜਪ ਹੁੰਦੀ ਹੈ, ਝੜਪ ਇੱਥੋਂ ਤੱਕ ਵੱਧ ਗਈ ਕਿ ਉਸ ਦੇ ਵਿੱਚ ਇੱਕ ਹੁਣ ਕਤਲ ਹੋ ਗਿਆ। ਇਹ ਜਾਣਕਾਰੀ ਮਿਲ ਰਹੀ ਹੈ। ਜਾਣਕਾਰੀ ਹੁਣ ਤੱਕ ਜਿੰਨੀ ਕੁ ਹਾਸਲ ਸਾਡੇ ਤੱਕ ਹੋਈ ਹੈ, ਕੀਤੀ ਹੈ, ਉਸ ਦੇ ਮੁਤਾਬਕ ਅਸੀਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ Amritsar ਦੇ ਵਿੱਚ SGPC ਦੇ ਮੁੱਖ ਦਫ਼ਤਰ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਮੁਲਾਜ਼ਮਾਂ ਦਾ ਆਪਸੀ ਕੋਈ ਤਕਰਾਰ ਸੀ, ਭਾਵੇਂ ਝਗੜਾ ਕੋਈ ਨਿੱਜੀ ਇਹਨਾਂ ਦਾ ਪਰਿਵਾਰਕ ਚੱਲਦਾ ਸੀ, ਪਰ ਉਸ ਤੋਂ ਬਾਅਦ ਇਸ ਦੀ ਝੜਪ ਹੈ ਜਿਹੜੀ ਉਹ ਆਪਸ ਦੇ ਵਿੱਚ ਤਲਵਾਰਾਂ ਦੇ ਨਾਲ ਵਾਰ ਕਰ ਦਿੱਤੇ ਗਏ, ਜਿਸ ਦੇ ਵਿੱਚ ਇੱਕ ਸੇਵਾਦਾਰ ਦੀ, ਇੱਕ ਮੁਲਾਜ਼ਮ ਦੀ ਮੌਤ ਹੋ ਗਈ ਹੈ। ਪਹਿਲਾਂ ਗੰਭੀਰ ਰੂਪ 'ਚ ਜ਼ਖਮੀ ਹੋਇਆ, ਹਸਪਤਾਲ ਲਿਜਾਇਆ ਗਿਆ ਤੇ ਪਤਾ ਲੱਗਿਆ ਕਿ ਉਸ ਦੀ ਹੁਣ ਜਾਨ ਚਲੀ ਗਈ ਹੈ। ਤਾਂ ਇਸ ਕਤਲੋਗਾਰਤ ਦੇ ਵਿੱਚ ਇੱਥੋਂ ਤੱਕ ਨੌਬਤ ਕਿਵੇਂ ਆਈ, ਕਿਸ ਦਾ ਕਤਲ ਹੋਇਆ ਤੇ ਕਿਸ ਵੱਲੋਂ ਵਾਰ ਕੀਤਾ ਗਿਆ, ਇਸ ਸੰਬੰਧੀ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ। ਦਰਅਸਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਵਿੱਚ ਮੁਲਾਜ਼ਮਾਂ ਵਿਚਕਾਰ ਹੋਈ ਲੜਾਈ ਉਦੋਂ ਖੂਨੀ ਰੂਪ ਧਾਰ ਜਾਂਦੀ ਹੈ ਜਦੋਂ ਗੱਲ ਤਲਵਾਰਾਂ ਤੱਕ ਪੁੱਜਦੀ ਹੈ। ਮੁਲਾਜ਼ਮਾਂ ਨੇ SGPC ਦੇ ਨੇ ਇੱਕ ਦੂਜੇ ਤੇ ਤਲਵਾਰ ਨਾਲ ਜਦੋਂ ਹਮਲਾ ਕੀਤਾ, ਜਿਸ ਵਿੱਚ ਇੱਕ ਮੁਲਾਜ਼ਮ ਦੀ ਮੌਤ ਹੋ ਜਾਂਦੀ ਹੈ। ਔਰ ਜਾਣਕਾਰੀ ਇਹ ਵੀ ਹੈ ਕਿ SGPC ਦੇ ਧਰਮ ਪ੍ਰਚਾਰ ਮੁਲਾਜ਼ਮ ਜਿਹੜੇ ਸੁਖਬੀਰ ਸਿੰਘ ਨੇ ਅਕਾਊਂਟ ਬ੍ਰਾਂਚ ਦੇ ਸੇਵਾਦਾਰ ਦਰਬਾਰਾ ਸਿੰਘ ਉੱਤੇ ਹਮਲਾ ਕੀਤਾ, ਜਿਸ ਵਿੱਚ ਉਸ ਦੀ ਮੌਤ ਹੋ ਗਈ। ਹੁਣ ਧਰਮ ਪ੍ਰਚਾਰ ਕਮੇਟੀ ਦੇ ਵਿੱਚ ਇੱਕ ਮੁਲਾਜ਼ਮ ਨੇ, ਸੁਖਬੀਰ ਸਿੰਘ ਦੱਸੇ ਜਾਂਦੇ ਨੇ, ਅਕਾਊਂਟ ਬ੍ਰਾਂਚ ਦੇ ਜਿਹੜੇ ਸੇਵਾਦਾਰ ਨੇ ਦਰਬਾਰਾ ਸਿੰਘ, ਉਸ ਦੇ ਉੱਤੇ ਹਮਲਾ ਕੀਤਾ, ਜਿਸ ਦਾ ਕਤਲ ਹੋਇਆ। ਇਹ ਵੀ ਦੱਸਿਆ ਜਾ ਰਿਹਾ ਕਿ ਖਾਣਾ ਖਾਂਦੇ ਸਮੇਂ ਦੋਵਾਂ ਮੁਲਾਜ਼ਮਾਂ ਵਿੱਚ ਆਪਸੀ ਲੜਾਈ ਹੋਈ ਹੈ, ਖਾਣਾ ਖਾਣ ਦਾ ਜਦੋਂ ਸਮਾਂ ਹੁੰਦਾ ਹੈ। ਔਰ ਇਹ ਵੀ ਦੱਸਿਆ ਜਾ ਰਿਹਾ ਕਿ ਦੋਵਾਂ ਦਾ ਕੋਈ ਆਪਸੀ ਪੁਰਾਣਾ ਝਗੜਾ ਚੱਲ ਰਿਹਾ ਸੀ, ਜੋ ਕਿ ਅੱਜ ਕਤਲ ਤੱਕ ਜਾ ਕੇ ਪੁੱਜ ਗਿਆ। ਹੁਣ ਇਸ ਤੋਂ ਬਾਅਦ ਨਤੀਜੇ ਕੀ ਹੁੰਦੇ ਨੇ? ਹਾਲਾਂਕਿ ਇਸ ਮਾਮਲੇ ਦੇ ਵਿੱਚ SGPC ਦੀ ਜਿਹੜੇ SGPC ਦੇ ਪ੍ਰਧਾਨ ਨੇ ਐਡਵੋਕੇਟ harjinder singh dhami, ਉਹ ਇਸ ਬਾਰੇ ਕੀ ਬਿਆਨ ਦਿੰਦੇ ਨੇ, ਹਾਲੇ ਤੱਕ ਜਦ ਤੱਕ ਅਸੀਂ ਤੁਹਾਡੇ ਨਾਲ ਇਹ ਖਬਰ ਸਾਂਝੀ ਕਰ ਰਹੇ ਹਾਂ, ਫਿਲਹਾਲ ਦੀ ਘੜੀ ਉਹਨਾਂ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਜੋ ਵੀ ਉਹ ਇਸ ਦੇ ਉੱਤੇ ਟਿੱਪਣੀ ਕਰਨਗੇ ਕਿ ਦਰਅਸਲ ਇਹ ਮੁੱਢ ਬੱਝਿਆ ਕਿੱਥੋਂ, ਲੜਾਈ ਦਾ ਕੀ ਵਾਕਿਆ ਹੀ ਕੋਈ ਪੁਰਾਣਾ ਝਗੜਾ ਸੀ ਉਹਨਾਂ ਦਾ ਆਪਸੀ, ਉਸ ਦੇ ਕਰਕੇ ਤੂੰ ਤੂੰ ਮੈਂ ਮੈਂ ਤੋਂ ਗੱਲ ਸ਼ੁਰੂ ਹੁੰਦੀ ਹੋਈ ਤਲਵਾਰਾਂ ਤੱਕ ਪੁੱਜੀ, ਇੱਕ ਦੂਜੇ ਦੇ ਉੱਤੇ ਵਾਰ ਕੀਤੇ ਗਏ, ਜਾਂ ਕੋਈ ਹੋਰ ਹੈ। ਹਾਲਾਂਕਿ ਗੁਰੂ ਘਰਾਂ ਦੇ ਵਿੱਚ ਖਾਸ ਕਰਕੇ ਗੁਰਦੁਆਰਿਆਂ ਦੀ ਸੇਵਾ ਸੰਭਾਲ ਦਾ ਕੰਮ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਹੈ, ਤੇ ਜੇਕਰ ਉਸ ਦੇ ਮੁਲਾਜ਼ਮ, ਉਸ ਦੇ ਸੇਵਾਦਾਰ ਇਸ ਤਰ੍ਹਾਂ ਦੇ ਦਫ਼ਤਰਾਂ ਦੇ ਵਿੱਚ ਵੀ, ਜਿੱਥੇ ਕੰਮ ਆਪਸੀ ਭਾਈਚਾਰਕ ਸਾਂਝ ਦਾ ਹੋਣਾ ਚਾਹੀਦਾ ਹੈ, ਗੁਰੂ ਘਰਾਂ ਦੀ ਸਾਂਭ ਸੰਭਾਲ ਨੂੰ ਲੈ ਕੇ ਨੀਤੀਆਂ ਬਣਦੀਆਂ ਹੋਣ, ਉੱਥੇ ਵਿਚਾਰ ਵਟਾਂਦਰੇ ਹੁੰਦੇ ਹੋਣ, ਤੇ ਜਦੋਂ ਇਸ ਤਰ੍ਹਾਂ ਦੀ ਖੂਨੀ ਝੜਪ ਹੋ ਜਾਵੇ, ਕਤਲ ਹੋ ਜਾਣ, ਤਾਂ ਫਿਰ ਆਪਣੇ ਆਪ ਦੇ ਵਿੱਚ ਇੱਕ ਚਿੰਤਾ ਦਾ ਵਿਸ਼ਾ ਬਣ ਜਾਂਦਾ ਹੈ। ਇਹ ਚਿੰਤਾਜਨਕ ਗੱਲ ਇਸ ਕਰਕੇ ਵੀ ਹੈ ਕਿਉਂਕਿ ਬੇਸ਼ੱਕ ਦੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਗਲਿਆਰਿਆਂ ਦੇ ਵਿੱਚ ਤਲਵਾਰਾਂ ਹਵਾ ਦੇ ਵਿੱਚ ਲਹਿਰਾਉਂਦੀਆਂ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਸਮੇਂ-ਸਮੇਂ ਸਿਰ ਤੇ ਆਉਂਦੀਆਂ ਰਹਿੰਦੀਆਂ ਨੇ, ਪਰ ਉਸ ਦੇ ਮਸਲੇ ਕੁਝ ਹੋਰ ਹੁੰਦੇ ਨੇ। ਕੁਝ ਪੰਥਕ ਮਸਲਿਆਂ ਦੇ ਕਰਕੇ ਆਪਸੀ ਤਕਰਾਰ ਹੋ ਜਾਂਦੀ ਹੈ ਜਾਂ ਫਿਰ ਕੁਝ ਸਿਆਸੀ ਮਸਲਿਆਂ ਦੇ ਕਰਕੇ ਤਕਰਾਰ ਹੋ ਜਾਂਦੀ ਹੈ, ਉਸ ਦੇ ਕਰਕੇ ਇੱਕ ਦੂਜੇ ਦੀਆਂ ਪੱਗਾਂ ਲਾਹੁਣ ਤੱਕ ਦੀ ਨੌਬਤ ਵੀ ਆਉਂਦੀ ਰਹੀ ਹੈ ਤੇ ਇਸ ਦੀਆਂ ਤਸਵੀਰਾਂ ਵੀ ਤੁਸੀਂ ਪਹਿਲਾਂ ਜ਼ਰੂਰ ਦੇਖੀਆਂ ਹੋਣਗੀਆਂ। ਜਿੱਥੇ ਸਿੱਖ ਫਲਸਫੇ ਦੇ ਵਿੱਚ, ਭਾਈਚਾਰੇ ਦੇ ਵਿੱਚ ਕਕਾਰਾਂ ਦੇ ਰੂਪ ਦੇ ਵਿੱਚ ਕਿਰਪਾਨ ਦਾ ਇੱਕ ਵੱਡੀ ਬੜਾ ਰੋਲ ਹੈ, ਵੱਡੀ ਭੂਮਿਕਾ ਹੈ। ਇੱਕ ਸਿੰਬੋਲਿਕ ਚਿੰਨ੍ਹ ਦੇ ਤੌਰ ਦੇ ਉੱਤੇ ਗੁਰੂ ਸਾਹਿਬਾਨ ਵੱਲੋਂ ਬਖਸ਼ੀ ਗਈ ਜਿਹੜੀ ਦਾਤ ਹੈ, ਇੱਕ ਪਾਸੇ ਉਸ ਦੀ ਵਰਤੋਂ ਕਿੱਥੇ ਕਰਨੀ ਹੈ, ਜਦੋਂ ਉਸ ਦੀ ਸਮਝ SGPC ਦੇ ਮੁਲਾਜ਼ਮਾਂ ਨੂੰ ਵੀ ਨਹੀਂ ਹੋਵੇਗੀ ਤਾਂ ਫਿਰ ਦੂਜਿਆਂ ਨੂੰ ਕਿਵੇਂ ਸੂਝ-ਬੂਝ ਦੇ ਨਾਲ ਸਮਝਾਇਆ ਜਾ ਸਕਦਾ, ਸਹੀ ਦਿਸ਼ਾ ਵੱਲ ਤੋਰਿਆ ਜਾ ਸਕਦਾ। ਬੜੀ ਮੰਦਭਾਗੀ ਗੱਲ ਹੈ ਕਿ SGPC ਦੇ ਦਫ਼ਤਰ ਦੇ ਵਿੱਚ ਹੀ ਇਸ ਤਰ੍ਹਾਂ ਦੀ ਵਾਰਦਾਤ ਹੋ ਜਾਣੀ। ਹਾਲਾਂਕਿ ਇਸ ਦੇ ਉੱਤੇ SGPC ਦੇ ਮੈਂਬਰਾਂ ਦਾ ਜਾਂ ਘੱਟੋ ਘੱਟ ਜਿਹੜੇ ਐਡਵੋਕੇਟ harjinder singh dhami ਨੇ, ਜਿਹੜੇ SGPC ਪ੍ਰਧਾਨ, ਉਹਨਾਂ ਦੀ ਹੁਣ ਸਟੇਟਮੈਂਟ ਬਿਆਨ ਕੀ ਆਉਂਦਾ, ਦੇਖਣ ਵਾਲੀ ਗੱਲ ਹੋਵੇਗੀ ਕਿ ਦਰਅਸਲ ਇਹ ਝਗੜੇ ਦਾ ਮੁੱਢ ਬੱਝਿਆ ਕਿੱਥੋਂ। ਪਰ ਸੇਵਾਦਾਰ ਨੇ ਜਿਹੜੇ ਦਰਬਾਰਾ ਸਿੰਘ, ਉਹਨਾਂ ਦਾ ਇਸ ਵਿੱਚ ਦੱਸਿਆ ਜਾ ਰਿਹਾ ਕਿ ਕਤਲ ਹੋ ਗਿਆ। ਪਹਿਲਾਂ ਗੰਭੀਰ ਰੂਪ 'ਚ ਤਲਵਾਰਾਂ ਦੇ ਵਾਰ ਕਰਕੇ ਜ਼ਖਮੀ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਦੀ ਜਾਨ ਵੀ ਚਲੀ ਜਾਂਦੀ ਹੈ। ਫਿਲਹਾਲ ਦੀ ਘੜੀ ਇਹ ਜਾਣਕਾਰੀ ਸਾਡੇ ਤੱਕ ਪੁੱਜੀ ਹੈ, ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਹੈ ਕੋਸ਼ਿਸ਼ ਕਰਾਂਗੇ ਉਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।